ਅੱਜ Punjab ਦੇ ਵਿੱਚ 90% ਗੱਡੀਆਂ ਜਿਹੜੀਆਂ ਉਹ ਪ੍ਰਾਈਵੇਟ ਚੱਲਦੀਆਂ ਨੇ, ਜਿਨ੍ਹਾਂ ਤੇ ਸਕੂਲ ਪਰਮਿਟ ਪੈ ਹੀ ਨਹੀਂ ਸਕਦਾ ਕਿਉਂਕਿ ਸਕੂਲ ਲਿਖ ਕੇ ਨਹੀਂ ਦਿੰਦਾ। ਪ੍ਰਸ਼ਾਸਨ ਵੱਲੋਂ ਕੋਈ ਕਾਗਜ਼ ਚੈੱਕ ਹੀ ਨਹੀਂ ਕੀਤਾ ਜਾਂਦਾ, ਸਿਰਫ ਗੱਡੀ ਰੋਕੀ ਜਾਂਦੀ ਹੈ, ਗੱਡੀ ਦਾ ਨੰਬਰ ਦੇਖ ਕੇ ਚਲਾਨ ਭਰ ਦਿੱਤਾ ਜਾਂਦਾ। ਜੇ ਤਾਂ ਆਰਸੀ ਫੜਾਤੀ ਤਾਂ ਚਲਾਨ ਹੋ ਜਾਂਦਾ, ਜੇ ਬੰਦਾ ਥੋੜ੍ਹੀਆਂ ਜਿਹੀਆਂ ਮਿੰਨਤਾਂ ਤਰਲੇ ਕਰਦਾ ਤਾਂ ਉਹਦੀ ਗੱਡੀ ਜਿਹੜੀ ਆ ਬੌਂਡ ਕਰ ਦਿੱਤੀ ਜਾਂਦੀ ਹੈ। ਅਸੀਂ ਸਰਕਾਰ ਨੂੰ ਇਹ ਪੁੱਛਦੇ ਹਾਂ ਵੀ ਐਕਸੀਡੈਂਟ ਤਾਂ ਪੀਆਰਟੀਸੀ ਬੱਸਾਂ ਦੇ ਵੀ ਹੁੰਦੇ ਨੇ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ।
ਅੱਜ ਪਟਿਆਲਾ ਦੇ ਪੁੱਡਾ ਗਰਾਊਂਡ ਦੇ ਵਿੱਚ ਸਕੂਲਾਂ ਦੇ ਜਿਹੜੇ ਹੈਗੇ ਨੇ, ਜਿਹੜੇ ਬੱਚੇ ਛੱਡਣ ਵਾਲੀਆਂ ਵੈਨਾਂ ਦੀ ਗੱਲ ਕਰੀਏ, ਆਟੋ ਦੀ ਗੱਲ ਕਰੀਏ ਜਾਂ ਯੂਨੀਅਨ ਆ ਜਿਹੜੀ, ਉਹਨਾਂ ਵੱਲੋਂ ਇੱਕ ਯੂਨੀਅਨ ਵੀ ਬਣੀ ਹੋਈ ਆ, ਉਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜੇ ਕੰਮ ਨਹੀਂ ਤਾਂ ਵੋਟ ਨਹੀਂ। ਕਾਰਨ ਪੁੱਛਦੇ ਹਾਂ ਕੀ ਹੈ, ਕਿਉਂਕਿ ਉਹਨਾਂ ਦੇ ਅਧਿਕਾਰੀ ਨੇ ਜਿਹੜੇ ਆਪਾਂ ਯੂਨੀਅਨ ਦੇ, ਉਹ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਇਹ ਦੱਸੋ ਪਹਿਲਾਂ ਕਿ ਲਿਖਿਆ ਜੇ ਕੰਮ ਨਹੀਂ ਤਾਂ ਵੋਟ ਨਹੀਂ, ਕਾਰਨ ਕੀ ਹੋਗਾ?
ਬਿਲਕੁਲ ਬਾਈ ਜੀ, ਇਹ ਸਰਕਾਰਾਂ ਇਹ ਲੋਕ ਬਣਾਉਂਦੇ ਨੇ, ਪਰ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਇਹ ਲੋਕਾਂ ਦੇ ਹਿੱਤਾਂ ਵਾਸਤੇ ਹੁੰਦੀਆਂ ਨੇ, ਨਾ ਕਿ ਲੋਕਾਂ ਨੂੰ ਤੰਗ ਕਰਨ ਵਾਸਤੇ। ਅੱਜ ਜਿਹੜਾ ਇਹ ਰੋਸ ਹੈ ਤੇ ਜਿਹੜਾ ਇਹ ਧਰਨਾ ਹੈ ਜਾਂ ਜਿਹੜਾ ਬੱਚਿਆਂ ਨੂੰ ਅੱਜ ਸਕੂਲਾਂ 'ਚ ਨਹੀਂ ਲਿਜਾਇਆ ਗਿਆ ਗੱਡੀਆਂ ਵੱਲੋਂ, ਉਹਦਾ ਕਾਰਨ ਇਹ ਹੈ ਵੀ ਪ੍ਰਸ਼ਾਸਨ ਵੱਲੋਂ, ਆਰਟੀਓ ਸਾਹਿਬ ਵੱਲੋਂ, ਡੀਟੀਓ ਸਾਹਿਬ ਵੱਲੋਂ ਨਜਾਇਜ਼ ਤਰੀਕੇ ਨਾਲ ਗੱਡੀਆਂ ਦੇ ਚਲਾਨ ਕੀਤੇ ਗਏ, ਮਹਿੰਗੇ ਚਲਾਨ ਕੀਤੇ ਗਏ, 25-25, 30-30 ਹਜ਼ਾਰ ਦੇ ਚਲਾਨ ਕੀਤੇ ਗਏ, ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ।
ਕਾਰਨ ਕੀ ਲੱਗਦਾ ਹੈ, ਕਿਉਂ 25-25 ਹਜ਼ਾਰ ਦੇ ਚਲਾਨ ਹੋ ਰਹੇ ਨੇ? ਕੋਈ ਕਾਗਜ਼ ਪੱਤਰ ਪੂਰੇ ਨਹੀਂ ਸੀ ਜਾਂ ਕੋਈ ਟੈਕਸ ਨਹੀਂ ਸੀਗੇ ਜਾਂ ਕੋਈ ਹੋਰ ਪਰੇਸ਼ਾਨੀਆਂ ਸੀ?
ਬਾਈ ਜੀ, ਬੜੇ ਦੁੱਖ ਦੀ ਗੱਲ ਹੈ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਗਜ਼ ਚੈੱਕ ਹੀ ਨਹੀਂ ਕੀਤਾ ਜਾਂਦਾ, ਸਿਰਫ ਗੱਡੀ ਰੋਕੀ ਜਾਂਦੀ ਹੈ, ਗੱਡੀ ਦਾ ਨੰਬਰ ਦੇਖ ਕੇ ਚਲਾਨ ਭਰ ਦਿੱਤਾ ਜਾਂਦਾ। ਜੇ ਤਾਂ ਆਰਸੀ ਫੜਾਤੀ ਤਾਂ ਚਲਾਨ ਹੋ ਜਾਂਦਾ, ਜੇ ਬੰਦਾ ਥੋੜ੍ਹੀਆਂ ਜਿਹੀਆਂ ਮਿੰਨਤਾਂ ਤਰਲੇ ਕਰਦਾ ਤਾਂ ਉਹਦੀ ਗੱਡੀ ਜਿਹੜੀ ਆ ਬੌਂਡ ਕਰ ਦਿੱਤੀ ਜਾਂਦੀ ਹੈ। ਸੋ 25-25, 30-30 ਹਜ਼ਾਰ ਦੇ ਚਲਾਨ ਬੜੇ ਨਿੰਦਣਯੋਗ ਕਦਮ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੰਮ ਨਾ ਕਰੋ ਤੇ ਗਰੀਬ ਲੋਕਾਂ ਨੂੰ ਕੰਮ ਕਰ ਲੈਣ ਦਿਓ।
ਇਸ ਵਿੱਚ ਤੁਸੀਂ ਅਧਿਕਾਰੀਆਂ ਨੂੰ ਮਿਲੇ, ਜਿਵੇਂ ਆਰਟੀਓ ਹੁੰਦੇ ਨੇ ਉਹਨਾਂ ਨੂੰ ਮਿਲੇ ਜਾਂ ਉੱਚ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ?
ਹੁਣ ਸਾਡੇ ਜਿਹੜੇ ਪ੍ਰਧਾਨ ਨੇ, ਸਾਡੀ ਜਿਹੜੀ ਕਮੇਟੀ ਹੈ, ਉਹ ਡੀਸੀ ਸਾਹਿਬ ਔਰ ਆਰਟੀਓ ਸਾਹਿਬ ਨੂੰ ਮਿਲਣ ਗਏ ਨੇ ਤੇ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਸਾਡੇ ਐਮਐਲਏ ਮੰਤਰੀ ਨੇ ਉਹ ਵੀ ਵਿੱਚ ਬੈਠੇ ਨੇ। ਦੇਖਦੇ ਹਾਂ ਕੀ ਹੱਲ ਨਿਕਲਦਾ। ਜੇ ਕੋਈ ਹੱਲ ਨਿਕਲਦਾ ਤਾਂ ਠੀਕ ਹੈ, ਨਹੀਂ ਜਿਹੜਾ ਸਾਡਾ ਧਰਨਾ ਤੇ ਸਾਡਾ ਜਿਹੜਾ ਚੱਕਾ ਜਾਮ ਹੈ ਉਹ ਐਵੇਂ ਜਾਰੀ ਰਹੂਗਾ।
ਕਈ ਵਾਰ ਲੱਗਦਾ ਨਹੀਂ ਹੈਗਾ ਕਿ ਜਿਹੜੇ ਬੰਦੇ ਸਹੀ ਨੇ, ਜਿਨ੍ਹਾਂ ਦੇ ਕਾਗਜ਼ ਪੱਤਰ ਵੀ ਪੂਰੇ ਹੁੰਦੇ ਨੇ, ਉਹ ਵੀ ਇਹਨਾਂ ਚੀਜ਼ਾਂ ਦੇ ਵਿੱਚ ਪੀਸੇ ਜਾਂਦੇ ਨੇ? ਕਈ ਬੰਦੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਆਰਸੀ ਵੀ ਨਹੀਂ ਹੁੰਦੀ, ਕਈ ਵਾਰ ਇੰਸ਼ੋਰੈਂਸ ਵੀ ਨਹੀਂ ਹੁੰਦੀ, ਕਿਉਂਕਿ ਟ੍ਰੈਫਿਕ ਵਾਲੇ ਵੀ ਰੋਕਦੇ ਨੇ, ਆਪਾਂ ਦੇਖਦੇ ਹਾਂ। ਕਈ ਵਾਰ ਤੁਹਾਡਾ ਜਿਹੜਾ ਝਗੜਾ ਹੈਗਾ ਈ ਰਿਕਸ਼ਾ ਵਾਲਿਆਂ ਨਾਲ ਵੀ ਹੋਇਆ ਹੈਗਾ, ਕਿਉਂਕਿ ਉਹ ਸਵਾਰੀਆਂ ਚੱਕਦੇ ਨੇ, ਕਿਉਂਕਿ ਉਹਨਾਂ ਦਾ ਜਿਹੜੀ ਆਰਸੀ ਉਹ ਵੀ ਨਹੀਂ ਬਣੀ ਹੁੰਦੀ ਹੈਗੀ। ਕੀ ਕਾਰਨ ਉਹਨਾਂ ਵਿੱਚ ਵੀ ਲੱਗਦਾ ਕਿ ਜਿਹੜੇ ਸਹੀ ਬੰਦੇ ਆ ਉਹਨਾਂ ਦਾ ਵੀ ਕੁਝ ਨਾ ਕੁਝ ਨੁਕਸਾਨ ਹੁੰਦਾ ਇਹਦੇ ਵਿੱਚ?
ਬਿਲਕੁਲ ਬਾਈ ਜੀ, ਦੇਖੋ ਨੁਕਸਾਨ ਸਾਰੇ ਵਰਗਾਂ ਦਾ ਹੁੰਦਾ ਹੈ। ਅੱਜ ਬੱਚੇ ਸਕੂਲਾਂ 'ਚ ਨਹੀਂ ਗਏ, ਨੁਕਸਾਨ ਤਾਂ ਉਹਨਾਂ ਦਾ ਵੀ ਹੋਇਆ। ਇੱਕ ਗੱਲ ਸਰਕਾਰ ਤੋਂ ਇਹ ਸਮਝਣੀ ਚਾਹੁੰਦੇ ਆ ਵੀ ਕੋਈ ਵੀ ਹਾਦਸਾ ਜਿਹੜਾ ਉਹ ਕਿਸੇ ਆਲੇ ਦੁਆਲੇ ਸੂਬੇ 'ਚ ਹੁੰਦਾ, ਜਿਵੇਂ ਹਰਿਆਣੇ ਦੇ ਵਿੱਚ ਜਿਹੜੀ ਐਕਸੀਡੈਂਟ ਹੋਇਆ ਤੇ ਉਹਦਾ ਜਿਹੜਾ ਸੇਕ ਹੈ ਉਹ ਪਟਿਆਲੇ ਵਿੱਚ ਕੀ ਪੂਰੇ ਪੰਜਾਬ ਵਿੱਚ ਲੱਗਿਆ। ਸੋ ਅਸੀਂ ਸਰਕਾਰ ਨੂੰ ਇਹ ਪੁੱਛਦੇ ਹਾਂ ਵੀ ਐਕਸੀਡੈਂਟ ਤਾਂ PRTC ਬੱਸਾਂ ਦੇ ਵੀ ਹੁੰਦੇ ਨੇ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ। ਐਕਸੀਡੈਂਟ ਤਾਂ ਜਹਾਜ਼ਾਂ ਦੇ ਵੀ ਹੋ ਜਾਂਦੇ ਨੇ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ। ਐਕਸੀਡੈਂਟ ਤਾਂ ਰੇਲਾਂ ਦੇ ਵੀ ਹੋ ਜਾਂਦੇ ਨੇ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ। ਬਾਈ ਜੇ ਹਾਦਸਾ ਹੈ ਇਹ ਕਿਸੇ ਨਾਲ ਵੀ ਵਾਪਰ ਸਕਦਾ, ਇਹਦਾ ਜਿਹੜਾ ਕਸੂਰਵਾਰ ਆ ਉਹ ਸਾਰਿਆਂ ਨੂੰ ਨਹੀਂ ਠਹਿਰਾਉਣਾ ਚਾਹੀਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਜਾਇਜ਼ ਜਿਹੜੀ ਮੰਗ ਹੈ ਜਿਹੜੀ ਉਹ ਤੁਹਾਡੀ ਮੰਗੀ ਜਾਣੀ ਚਾਹੀਦੀ ਹੈ। ਜੇ ਕੋਈ ਮਤਲਬ ਕਹਿ ਸਕਦੇ ਕਿਸੇ ਚੀਜ਼ ਦੀ ਕਮੀ ਪੇਸ਼ੀ ਕਾਗਜ਼ ਸੀ, ਉਹਦਾ ਹੀ ਚਲਾਨ ਕੱਟਣਾ ਚਾਹੀਦਾ ਜਾਂ ਉਹਦੇ ਦੇ ਉੱਪਰ ਹੀ ਕਾਰਵਾਈ ਹੋਣੀ ਚਾਹੀਦੀ ਹੈ, ਨਜਾਇਜ਼ ਚਲਾਨ ਨਹੀਂ ਕੱਟਣੇ ਚਾਹੀਦੇ। ਤੁਸੀਂ ਕਹਿੰਦੇ ਇਹ ਮਤਲਬ ਤੁਹਾਡਾ ਕਹਿਣਾ?
ਬਿਲਕੁਲ ਬਾਈ ਜੀ, ਅਸੀਂ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਦੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਕੁਝ ਕਮੀਆਂ ਨੇ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਵੀ ਨੇ। ਪ੍ਰਸ਼ਾਸਨ ਸਾਨੂੰ ਵਿੱਚ ਵਿਚਾਲੇ ਫਸਾਇਆ ਹੋਇਆ ਹੈ। ਪ੍ਰਸ਼ਾਸਨ ਮੰਗਦਾ ਸਕੂਲ ਪਰਮਿਟ, ਸਕੂਲ ਪਰਮਿਟ ਤਾਂ ਗੱਡੀ ਤੇ ਪੈਂਦਾ ਜੇ ਸਕੂਲ ਲਿਖ ਕੇ ਦਿੰਦਾ, ਸਕੂਲ ਲਿਖ ਕੇ ਨਹੀਂ ਦਿੰਦਾ। ਅੱਜ Punjab ਦੇ ਵਿੱਚ 90% ਗੱਡੀਆਂ ਜਿਹੜੀਆਂ ਉਹ ਪ੍ਰਾਈਵੇਟ ਚੱਲਦੀਆਂ ਨੇ, ਜਿਨ੍ਹਾਂ ਤੇ ਸਕੂਲ ਪਰਮਿਟ ਪੈ ਹੀ ਨਹੀਂ ਸਕਦਾ ਕਿਉਂਕਿ ਸਕੂਲ ਲਿਖ ਕੇ ਨਹੀਂ ਦਿੰਦਾ। ਜੇ ਸਕੂਲ ਲਿਖ ਕੇ ਦਿੰਦਾ, ਜੇ ਜਿਹੜੀ ਇਹ ਸਰਕਾਰ ਹੈ ਇਹ ਸਾਨੂੰ ਸਕੂਲ ਪਰਮਿਟ ਦਿੰਦੀ ਹੈ, 100 ਰੁਪਏ ਜਿਵੇਂ ਪਰ ਸਵਾਰੀ ਦੇ ਹਿਸਾਬ ਨਾਲ ਹਰਿਆਣਾ ਦੇ ਵਿੱਚ ਟੈਕਸ ਵਸੂਲਿਆ ਜਾਂਦਾ, ਅਸੀਂ ਵੀ ਭਰਨ ਨੂੰ ਤਿਆਰ ਹਾਂ, ਪਰ ਜੇ ਸਕੂਲ ਪਰਮਿਟ ਨਹੀਂ ਪੈ ਸਕਦਾ ਤਾਂ ਇਹਦੇ 'ਚ ਅਸੀਂ ਕਸੂਰਵਾਰ ਨਹੀਂ ਹੈਗੇ, ਇਹਦੇ ਲਈ ਪ੍ਰਸ਼ਾਸਨ ਕਸੂਰਵਾਰ।
ਸੋ ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੇ ਯੂਨੀਅਨ ਦੀ ਗੱਲ ਕਰੀਏ ਤਾਂ ਪੂਰੇ ਜਿਹੜੇ ਮੈਂਬਰ ਆ ਉਹ ਵੀ ਨਾਲ ਇੱਥੇ ਮੌਜੂਦ ਨੇ। ਕੋਈ ਵੀ ਗੱਲ ਕਰੀਏ, ਚਾਹੇ ਆਟੋ ਦੀ ਗੱਲ ਕਰੀਏ, ਈ ਰਿਕਸ਼ਾ ਦੀ ਗੱਲ ਕਰੀਏ, ਚਾਹੇ ਬੰਦ ਗੱਡੀਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜੇਕਰ ਸਰਕਾਰ ਉਹ ਜਾਂ ਸਕੂਲ ਉਹਨਾਂ ਨੂੰ ਪਰਮਿਸ਼ਨ ਦੇਵੇ ਤਾਂ ਉਹ ਪਰਮਿਸ਼ਨ ਲੈ ਕੇ ਜਿਹੜਾ ਹੈਗਾ ਪੂਰੇ ਕਾਗਜ਼ ਪੱਤਰ ਪੂਰੇ ਕਰਕੇ ਜਿਹੜਾ ਹੈਗਾ ਇਸ ਸਰਕਾਰ ਦੇ ਸਾਹਮਣੇ ਆਪਣੀ ਰੱਖ ਸਕਦੀ ਹੈ ਔਰ ਡੀਟੀਏ ਨੂੰ ਕਹਿ ਸਕਦੇ ਹੈ ਕਿ ਅਸੀਂ ਇਸ ਹਿਸਾਬ ਦੇ ਨਾਲ ਕੰਮ ਕਰ ਰਹੇ ਹਾਂ। ਪਰ 90% ਜਿਹੜੇ ਸਕੂਲ ਨੇ ਉਹ ਜਿਹੜੇ ਲੈਟਰ ਆ ਜਿਹੜੇ ਉਹ ਇਸ਼ੂ ਨਹੀਂ ਕਰਦੇ ਹੈਗੇ, ਜਿਸ ਕਰਕੇ ਇਹਨਾਂ ਨੂੰ ਆਪਣੇ ਲੈਵਲ ਤੇ ਜਿਹੜਾ ਇਹ ਕੰਮ ਕਰਨਾ ਪੈਂਦਾ। ਪਰ ਸਰਕਾਰ ਨੂੰ ਇੱਕ ਗੁਜ਼ਾਰਿਸ਼ ਕਰ ਰਹੇ ਨੇ ਔਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਰਕਾਰ ਦੇ ਨਾਲ ਨਾਲ ਆਪਾਂ ਡੀਸੀ ਸਾਹਿਬ ਨੂੰ ਵੀ ਕਹਿ ਸਕਦੇ ਹਾਂ ਔਰ ਆਰਟੀਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਜਿਹੜਾ 25 ਤੋਂ 30 ਹਜ਼ਾਰ ਰੁਪਏ ਦੇ ਚਲਾਨ ਆ ਉਹ ਨਾ ਕੀਤੇ ਜਾਣ। ਜੇਕਰ ਕਾਗਜ਼ ਪੱਤਰ ਪੂਰੇ ਨੇ, ਜਿਹੜੇ ਕਾਗਜ਼ ਘੱਟ ਨੇ ਉਹਨਾਂ ਦੇ ਉੱਪਰ ਜ਼ਰੂਰ ਉਹ ਕਹਿੰਦੇ ਨੇ, ਨਜ਼ਰ ਆ ਰਹੇ ਨੇ ਕਿ ਸਾਡੇ ਜਿਹੜੀ ਬਣਦੀ ਕਾਰਵਾਈ ਉਹ ਸਾਡੇ ਤੇ ਕੀਤੀ ਜਾਵੇ, ਪਰ ਨਜਾਇਜ਼ ਸਾਡੇ ਤੇ ਕਾਰਵਾਈਆਂ ਨਾ ਕੀਤੀਆਂ ਜਾਣ। ਪਟਿਆਲਾ ਤੋਂ ਸੰਦੀਪ ਦੇ ਨਾਲ Living India News, ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।